ਤਹਿਸੀਲ ਕੰਪਲੈਕਸ ਦੀ ਨੁਹਾਰ ਨੂੰ ਬਹੁਤ ਜਲਦ ਬਦਲਿਆ ਜਾਵੇਗਾ ਅਤੇ ਸਰਕਾਰ ਵੱਲੋਂ ਬਹੁਤ ਜਲਦ ਹੀ ਹਰ ਸੁਵਿਧਾ ਨਾਲ ਲੈਸ ਤਹਿਸੀਲ ਕੰਪਲੈਕਸ ਬਣਾ ਕੇ ਦਿੱਤੇ ਜਾਣਗੇ। ਇਹਨਾਂ ਗੱਲਾਂ ਦਾ ਪ੍ਰਗਟਾਵਾ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੇ ਫਗਵਾੜਾ ਵਿਖੇ ਤਹਿਸੀਲ ਕੰਪਲੈਕਸ ਦਾ ਦੌਰਾ ਕਰਨ ਉਪਰੰਤ ਮੀਡੀਆ ਨਾਲ ਗੱਲਬਾਤ ਸਾਂਝੀ ਕਰਦਿਆਂ ਕਿਹਾ। ਇਸ ਮੌਕੇ ਲੋਕਾਂ ਦੀ ਸਹੂਲਤ ਲਈ ਲਗਾਏ ਗਏ ਕੈਂਪ ਦੌਰਾਨ ਲੋਕਾਂ ਦੀ ਸਮੱਸਿਆ ਨੂੰ ਵੀ ਸੁਣਿਆ ਗਿਆ ਅਤੇ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਨੂੰ ਇਹਨਾਂ ਸਮੱਸਿਆਵਾਂ ਦਾ ਜਲਦ ਤੋਂ ਜਲਦ ਹੱਲ ਕਰਨ ਦਾ ਨਿਰਦੇਸ਼ ਵੀ ਦਿੱਤੇ। ਉਹਨਾਂ ਨਾਲ ਹੀ ਕਿਹਾ ਕਿ ਫਗਵਾੜਾ ਜ਼ਿਲ੍ਹਾ ਬਣਾਉਣ ਲਈ ਉਹ ਮੁੱਖ ਮੰਤਰੀ ਭਗਵੰਤ ਮਾਨ ਦੇ ਧਿਆਨ ਵਿੱਚ ਸਾਰੀ ਗੱਲਬਾਤ ਲਿਆਉਣਗੇ। ਉਹਨਾਂ ਇਹ ਵੀ ਦੱਸਿਆ ਕਿ ਪੂਰੇ ਪੰਜਾਬ ਦੀ ਹਰ ਤਹਿਸੀਲ ਵਿੱਚ ਇਹ ਕੈਂਪ ਲਗਾਏ ਗਏ ਹਨ, ਜਿਨ੍ਹਾਂ ਦੇ ਬਹੁਤ ਹੀ ਵਧੀਆ ਰਿਜ਼ਲਟ ਸਾਹਮਣੇ ਆਏ ਹਨ। Welcome Punjab ਤੋਂ ਨਰੇਸ਼ ਪਾਸੀ, ਇੰਦਰੀ ਸ਼ਰਮਾ ਦੀ ਰਿਪੋਰਟ।
ਅੱਜ ਦੀ ਵਿਜ਼ਿਟ ਜਿਹੜਾ ਹੈਗਾ ਪੂਰੇ ਪੰਜਾਬ ਦੇ ਵਿੱਚ, ਅੱਜ ਅਸੀਂ ਸਪੈਸ਼ਲੀ ਇੰਤਕਾਲ ਦੇ ਲਈ, ਅੱਜ ਛੁੱਟੀ ਵਾਲਾ ਦਿਨ ਹੈ ਸ਼ਨੀਵਾਰ ਦਾ, ਲੇਕਿਨ ਪੰਜਾਬ ਸਰਕਾਰ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ ਦੇ ਉੱਤੇ ਪੂਰੇ ਪੰਜਾਬ ਦੀ ਹਰੇਕ ਤਹਿਸੀਲ ਦੇ ਵਿੱਚ ਇਹ ਵਿਸ਼ੇਸ਼ ਕੈਂਪ ਲਾਇਆ ਗਿਆ। ਇਹਦੇ ਲਈ ਆਲਰੇਡੀ ਅਸੀਂ ਜਨਮਲ ਅਦਾਲਤ ਲਗਾ ਰਹੇ ਸੀ ਜਲੰਧਰ ਦੇ ਵਿੱਚ, ਜਿੱਦਾਂ ਤੁਹਾਨੂੰ ਦੱਸਿਆ 810 ਇੰਤਕਾਲ ਇੱਕ ਦਿਨ ਚ ਹੋਏ। ਇੱਦਾਂ ਅਸੀਂ ਲੁਧਿਆਣੇ 'ਚ ਲਗਾਇਆ ਸੀ, ਇੱਦਾਂ ਅੱਜ ਪੂਰੇ ਪੰਜਾਬ 'ਚ ਲਾਏ ਆ ਔਰ ਇਹਦਾ ਬਹੁਤ ਅੱਛਾ ਰਿਜ਼ਲਟ ਹੈ। ਜਿਹਦਾ ਕੋਈ ਕੰਮ ਰਹਿ ਜਾਊਗਾ, ਉਹਨੂੰ ਫੇਰ ਦੁਬਾਰਾ ਦੇਖਾਂਗੇ। ਸਾਡੇ ਕੋਲ ਡਾਟਾ ਨਿਕਲ ਕੇ ਆਏਗਾ ਕਿ ਪੰਜਾਬ 'ਚ ਅਗਰ ਅਸੀਂ 45 ਦਿਨ ਦੇ ਵਿੱਚ ਇੰਤਕਾਲ ਕਰਨਾ ਤੇ ਸਾਡੇ ਕੋਲ ਕਿੰਨੇ ਇੰਤਕਾਲ ਔਰ ਕਿਉਂ ਡਿਲੇ ਹੋਏ, ਇਹ ਵੀ ਸਾਡੇ ਕੋਲ ਡਾਟਾ ਅੱਜ ਪਾਏਗਾ।
ਸਰ, ਜਿਹੜੀ ਇਹ ਤਹਿਸੀਲ ਕੰਪਲੈਕਸ ਦੀ ਹਾਲਤ ਬਹੁਤ ਖਸਤਾ ਹੈ, ਇਹਦੇ ਬਾਰੇ ਇੱਕ ਜਗ੍ਹਾ ਤੁਸੀਂ ਕੀਤੀ ਹੈ।
ਦੇਖੋ, ਮੈਂ ਇਹਦੀ ਤੁਹਾਨੂੰ ਮੈਂ ਗੱਲ ਕਰ ਰਿਹਾ, ਪਹਿਲੀ ਸਰਕਾਰ ਹੈ ਜਿਹਨੇ ਤਕਰੀਬਨ 175 ਕਰੋੜ ਰੁਪਈਆ ਜਾਰੀ ਕੀਤਾ ਸਾਰੀਆਂ ਤਹਿਸੀਲਾਂ ਦੇ ਲਈ, ਔਰ ਮੈਨੂੰ ਲੱਗਦਾ ਇੰਨਾ ਪੈਸਾ ਕਦੇ ਨਹੀਂ ਹੋਇਆ। ਇਹ ਤਹਿਸੀਲ ਕੰਪਲੈਕਸ ਤੁਹਾਨੂੰ ਬਹੁਤ ਵਧੀਆ, ਵੈਲ, ਐਡਾ ਪੈਸਾ ਤੁਸੀਂ ਦੇਖੋ, ਹੋਰ ਦੇਵਾਂਗੇ। ਸੋ ਇਹ ਚੀਜ਼ਾਂ ਸਾਰੀਆਂ ਅਸੀਂ ਸਾਰੇ ਜਿੰਨੇ ਬੰਦੇ ਹੈਗੇ ਇਕੱਠੇ ਹੋ ਕੇ ਅੱਜ ਅਸੀਂ ਪੰਜਾਬ ਦੀ, ਜੇ ਆਮ ਆਦਮੀ ਪਾਰਟੀ ਨਾਮ ਹੈ, ਆਮ ਆਦਮੀ ਦਾ, ਮੁੱਖ ਮੰਤਰੀ ਜੀ ਦਾ ਕਿਸੇ ਤਹਿਸੀਲ 'ਚ ਜਾਣਾ, ਚੈੱਕ ਕਰਨਾ, ਇਹ ਇੱਕ ਆਮ ਆਦਮੀ ਪਾਰਟੀ ਦਾ ਜਿਹੜਾ ਪਤਾ ਲੱਗਦਾ ਵੀ ਮੁੱਖ ਮੰਤਰੀ ਜੀ ਹੈ। ਮੇਰੀ ਗੱਲ ਸੁਣੋ, ਇਸੇ ਕਰਕੇ ਸਾਡੇ ਸਾਰਿਆਂ ਦੀ ਡਿਊਟੀ ਬਣਦੀ ਹੈ। ਕਮਿਸ਼ਨਰ ਸਾਹਿਬ, ਕਿਸੇ ਨੂੰ ਐਨਓਸੀ ਦੀ ਪ੍ਰੋਬਲਮ ਨਾ ਆਵੇ।
ਸਰ, ਬਿਲਕੁਲ ਸਰ।
ਦੇਖੋ, ਬੜਾ ਵੱਡਾ ਮੈਟਰ ਹੈ, ਹਾਲੇ ਤੱਕ ਸਟਿਲ ਪੈਂਡਿੰਗ ਹੈ ਕੁਝ ਵਜ੍ਹਾ ਦੇ ਨਾਲ, ਕਿਉਂਕਿ ਹਾਈ ਕੋਰਟ ਦੀ ਡਾਇਰੈਕਸ਼ਨਸ ਨੂੰ ਅਸੀਂ ਮੱਦੇਨਜ਼ਰ ਰੱਖ ਕੇ ਸਾਰੀਆਂ ਚੀਜ਼ਾਂ ਹੈਗੀਆਂ, ਅਸੀਂ ਉਸ ਕੰਪਲੀਕੇਸ਼ਨ ਨੂੰ ਵੀ ਸਮਝਦੇ ਹਾਂ। ਉਹ ਸਾਡੇ ਲਈ
ਗੱਲ ਜਿਹੜੀ ਨਾ, ਇਹ ਕ੍ਰੀਏਟ ਕੰਪਲਿਕੇਸ਼ਨ ਇੱਥੇ ਜਿਹੜੇ, ਕਿਉਂਕਿ ਇਸ ਮਨੀ ਦੀ ਇਨਵੋਲਵਮੈਂਟ ਹੈ ਕਾਫੀ ਲੋਕਾਂ ਤੇ।
ਹਾਂ, ਉਹ ਇਹਦਾ ਵੀ ਹੈਗਾ, ਅਸੀਂ ਕਰ ਰਹੇ ਹਾਂ ਉੱਤੇ ਵੀ ਜਲਦੀ, ਲੇਕਿਨ ਸਾਡੇ ਕੋਲ ਜਿਹੜਾ ਲੈਣ ਆਇਆ, ਮੇਰੀ ਗੱਲ ਸਮਝੋ, ਔਰ ਉਹਨੂੰ ਆਪਾਂ ਯਕੀਨੀ ਬਣਾਈਏ ਵੀ ਲੈਣ ਵਾਲੇ ਨੂੰ ਪਰੇਸ਼ਾਨੀ ਨਾ ਆਵੇ, ਅਗਰ ਉਹਦੇ 'ਚ ਕੋਈ ਹੋਰ ਮੈਟਰ ਨਹੀਂ ਹੈ।
ਸਰ, ਬਿਲਕੁਲ।
ਠੀਕ ਹੈ ਨਾ ਜੀ? ਇਸ ਚੀਜ਼ ਦਾ ਖਿਆਲ ਰੱਖਿਆ ਜਾਵੇ ਸਾਰੀਆਂ ਚੀਜ਼ਾਂ ਦਾ। ਜਿਹੜਾ ਪਬਲਿਕ ਕੋਈ ਬੰਦਾ ਆਂਦਾ, ਉਹਨੂੰ ਬਕਾਇਦਾ ਅਟੈਂਡ ਕਰਕੇ ਤੁਹਾਡਾ ਇਹ ਪਟਵਾਰੀ ਮੌਜੂਦ ਹੈ, ਜਿਸ ਦਿਨ ਤੁਹਾਡਾ ਉਹਦਾ ਟਾਈਮਿੰਗ ਸੈੱਟ ਹੋਵੇ, ਤੁਹਾਡਾ ਅਧਿਕਾਰੀ ਉੱਥੇ ਬੈਠਾ ਹੋਵੇ ਬਕਾਇਦਾ। ਜੀ। ਲੋਕਾਂ ਦੀ ਲੰਬੇ ਅਰਸੇ ਤੋਂ ਡਿਮਾਂਡ ਹੈ ਔਰ ਤੁਸੀਂ ਆਲਰੇਡੀ ਮਾਨ ਸਾਹਿਬ ਵੀ ਉਹਦੇ ਲਈ ਕੋਸ਼ਿਸ਼ ਜ਼ਰੂਰ ਕਰਦੇ ਰਹਿੰਦੇ ਆ, ਆਉਂਦੇ ਵੀ ਆ ਉੱਥੇ।
ਜੀ।
ਔਰ ਇਹਨਾਂ ਨੇ ਔਰ ਮੈਂ ਸੀਐਮ ਸਾਹਿਬ ਦੇ ਧਿਆਨ 'ਚ ਲਿਆ ਕੇ ਜਲਦੀ ਇਹ ਤੇ ਚਾਹਾਂਗਾ ਗਵਰਨਮੈਂਟ ਨੇ, ਕਿਉਂਕਿ ਰੈਵਨਿਊ ਦੇ ਅਧੀਨ ਹੁੰਦੇ ਆ ਸਾਰੀਆਂ ਚੀਜ਼ਾਂ, ਕੋਈ ਇਦਾਂ ਦੀ ਗੱਲ ਨਹੀਂ। ਇਹਨਾਂ ਦੇ ਜਿਹੜੇ ਪਹਿਲਾਂ ਆਲਰੇਡੀ ਦਿੱਤਾ ਆ, ਉਹ ਤੇ ਦੁਬਾਰਾ ਕਰਕੇ ਅਗਰ ਨੋਰਮਸ ਪੂਰੇ ਹੁੰਦੇ ਆ ਇੱਕ ਜ਼ਿਲ੍ਹੇ ਦੇ ਲਈ ਸਾਰੇ, ਤੇ ਉਹ ਜ਼ਰੂਰ ਉੱਤੇ ਕੰਮ ਕੀਤਾ ਜਾਏਗਾ, ਜਲਦ ਕੀਤਾ ਜਾਏਗਾ।